ਦਾ ਮੇਰਾ ਤਜਰਬਾ ਸਭ ਤੋਂ ਵੱਡਾ ਇਹ ਹੈ ਵੀ ਲੋਕ ਇਸ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ, ਪਰ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਦੇ ਅੰਦਰੋਂ ਗੰਦਗੀ ਨਹੀਂ ਨਿਕਲਦੀ, ਨਾ ਅੰਡਾਦਾਨੀ ਚੋਂ ਨਾ ਬੱਚਾਦਾਨੀ ਚੋਂ। ਇਹ ਕਦੇ ਵੀ ਜਿਹੜੀ ਇਹ ਗਰਮੀ ਹੈ, ਕਦੇ ਵੀ ਕਿਸੇ ਟੈਸਟ ਸਕੈਨ ਦੇ ਵਿੱਚ ਨਹੀਂ ਆਉਂਦੀ। ਜਦੋਂ ਤੱਕ ਤੁਹਾਡੇ ਬੱਚਾਦਾਨੀ 'ਚ, ਅੰਡੇਦਾਨੀ 'ਚ ਗਰਮੀ ਹੈ, ਉਹ ਕਦੇ ਵੀ ਬੱਚਾ ਠਹਿਰ ਨਹੀਂ ਸਕਦਾ ਉਸ ਔਰਤ ਦੇ। ਪੇਟ ਦਾ ਤੁਸੀਂ ਕੰਮ ਕਰਨਾ ਹੀ ਬੰਦ ਕਰਤਾ, ਪੇਟ ਦੀ ਐਕਸਰਸਾਈਜ਼ ਹੀ ਨਹੀਂ ਕਿਸੇ ਢੰਗ ਨਾਲ ਹੋ ਰਹੀ, ਤਾਂ ਤੁਸੀਂ ਇਹ ਕਹ ਲਓ ਗੰਦਾ ਖੂਨ ਅੰਦਰ ਜਿਹੜਾ ਜਮ੍ਹਾਂ ਹੋਈ ਜਾਂਦਾ। ਇਸੇ ਕਰਕੇ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਨੂੰ ਪੀਸੀਓਡੀ, ਪੀਸੀਓਐਸ ਦੀ ਸਮੱਸਿਆ ਹੈ। ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ ਨੂੰ ਇਹ ਸਮੱਸਿਆ, ਜਿਨ੍ਹਾਂ ਨੂੰ ਵਿਆਹ ਤੋਂ ਪਹਿਲਾਂ ਇੰਨੀ ਸਮੱਸਿਆ, ਤਾਂ ਵਿਆਹ ਤੋਂ ਬਾਅਦ ਕਿੰਨੀ ਦੇਖੋ ਗੰਭੀਰਤਾ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਪੈਦਾ ਕਰਨ ਦੇ ਵਿੱਚ ਕਿੰਨੀ ਜਿਹੜੀ ਸਮੱਸਿਆ ਦਿੱਕਤ ਆਊਗੀ ਜੀ। ਕੰਮ ਤਾਂ ਬੰਦੇ ਵੀ ਕਰਕੇ ਖੁਸ਼ ਨਹੀਂ ਹੈਗੇ, ਮਸਲਾ ਤਾਂ ਇਹ ਹੈ ਨਾ। ਕੋਈ ਅੱਜ ਕੱਲ੍ਹ ਤੁਸੀਂ ਕਸਰਤ ਕਰਨ ਨੂੰ ਹਰ ਬੰਦਾ ਇਹ ਕਹਿੰਦਾ ਵੀ ਦਵਾਈ ਸਾਨੂੰ ਖਾਣ ਨੂੰ ਵੱਧ ਦੇ ਦਿਓ, ਪਰ ਸਾਨੂੰ ਕਸਰਤ ਕਰਨ ਨੂੰ ਨਾ ਕਹੋ, ਨਾ ਸਾਨੂੰ ਪਰਹੇਜ਼ ਰੱਖਣ ਨੂੰ ਕਹੋ। ਕਾਰਨ ਤਾਂ ਇਹ ਵੀ ਬਹੁਤ ਵੱਡਾ ਨਾ, ਜਦੋਂ ਤੁਸੀਂ ਸਰੀਰ ਚੋਂ ਪਸੀਨਾ ਹੀ ਨਹੀਂ ਕੱਢਣਾ, ਸਰੀਰ ਨੂੰ ਹਿਲਾਉਣਾ ਹੀ ਨਹੀਂ, ਉੱਥੇ ਤੁਸੀਂ ਕਹਿ ਲਓ ਵੀ ਅਸੀਂ ਡਾਕਟਰਾਂ ਦੇ ਗੇੜੇ ਕੱਢ ਕੱਢ ਕੇ, ਦਵਾਈਆਂ ਖਾ ਖਾ ਕੇ ਆਪਣੇ ਮਨ ਨੂੰ ਤਾਂ ਪਰੇਸ਼ਾਨ ਕਰ ਲੈਂਦੇ ਹਾਂ, ਪਰ ਕਦੇ ਅਸੀਂ ਇਹ ਸੇਧ ਨਹੀਂ ਲੈਂਦੇ ਵੀ ਕਿਉਂ ਨਾ ਅਸੀਂ ਆਪਣੀ ਖੁਰਾਕ ਤੇ ਕਸਰਤ ਵਧਾ ਕੇ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਕਰ ਲਈਏ ਤੇ ਇਹਨਾਂ ਰੋਗਾਂ ਤੋਂ ਦੂਰ ਹੋ ਜਾਈਏ। ਇਹ ਬੂਟੀ ਨੂੰ ਮਰੀਅਮ ਬੂਟੀ ਜਾਂ ਨਬੀ ਬੂਟੀ ਕਿਹਾ ਜਾਂਦਾ ਹੈ। ਜਿਹੜੇ ਮਤਲਬ ਬਾਝ ਔਰਤ ਹੈ, ਪਰ ਨਾਲ ਦੇਖੋ ਸਭ ਤੋਂ ਵੱਡਾ ਪਰਹੇਜ਼ ਮੈਂ ਹਰ ਵਾਰ ਕਹਿੰਦਾ ਹੁੰਦਾ, ਬਾਝ ਔਰਤ ਦੀ ਦਿਨਾਂ ਦੇ ਵਿੱਚ ਜਿਹੜੀ ਕੁੱਖ ਹਰੀ ਕਰ ਦਿੰਦੀ ਹੈ ਇਹ। ਇਹਨੂੰ ਖਾਣ ਦਾ ਢੰਗ ਹੈ, ਕੀ ਢੰਗ ਹੈ ਇਹਦਾ ਖਾਣ ਦਾ? ਇਹਦਾ ਤੁਸੀਂ ਚੂਰਨ ਬਣਾ ਕੇ ਰੱਖਣਾ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਸੇਵਨ ਲਗਭਗ ਤਿੰਨ ਮਹੀਨੇ ਕਰ ਲਓ, ਤਾਂ ਲਗਭਗ ਤੁਸੀਂ ਪਹਿਲੇ ਮਹੀਨੇ ਤੋਂ ਲੈ ਕੇ ਕਹਿ ਲਓ ਤਿੰਨ ਮਹੀਨੇ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਪ੍ਰੈਗਨੈਂਸੀ ਉਹ ਲਗਭਗ ਬਿਲਕੁਲ ਹੋ ਜਾਂਦੀ ਹੈ। ਪਰ ਜੇ ਤੁਸੀਂ ਨਾਲ ਪੂਰੇ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਚੱਲਦੇ ਹੋ। ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ। ਦਾ ਮੇਰਾ ਤਜਰਬਾ ਸਭ ਤੋਂ ਵੱਡਾ ਇਹ ਹੈ ਵੀ ਲੋਕ ਇਸ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈਗੇ, ਪਰ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਦੇ ਅੰਦਰੋਂ ਗੰਦਗੀ ਨਹੀਂ ਨਿਕਲਦੀ, ਨਾ ਅੰਡਾਦਾਨੀ ਚੋਂ ਨਾ ਬੱਚਾਦਾਨੀ ਚੋਂ। ਇਸ ਚੀਜ਼ ਨੂੰ ਕੋਈ ਮੰਨਣ ਲਈ ਤਿਆਰ ਇਹ ਨਹੀਂ ਹੈ। ਇਹ ਕਦੇ ਵੀ ਜਿਹੜੀ ਇਹ ਗਰਮੀ ਹੈ, ਕਦੇ ਵੀ ਕਿਸੇ ਟੈਸਟ ਸਕੈਨ ਦੇ ਵਿੱਚ ਨਹੀਂ ਆਉਂਦੀ। ਜਦੋਂ ਤੱਕ ਤੁਹਾਡੇ ਬੱਚਾਦਾਨੀ 'ਚ, ਅੰਡੇਦਾਨੀ 'ਚ ਗਰਮੀ ਹੈ, ਉਹ ਕਦੇ ਵੀ ਬੱਚਾ ਠਹਿਰ ਨਹੀਂ ਸਕਦਾ ਉਸ ਔਰਤ ਦੇ। ਤੁਸੀਂ ਇਹ ਕਹੋ ਵੀ ਜਦੋਂ ਪੇਟ ਦਾ ਤੁਸੀਂ ਕੰਮ ਕਰਨਾ ਹੀ ਬੰਦ ਕਰਤਾ, ਪੇਟ ਦੀ ਐਕਸਰਸਾਈਜ਼ ਹੀ ਨਹੀਂ ਕਿਸੇ ਢੰਗ ਨਾਲ ਹੋ ਰਹੀ, ਤਾਂ ਤੁਸੀਂ ਇਹ ਕਹ ਲਓ ਗੰਦਾ ਖੂਨ ਅੰਦਰ ਜਿਹੜਾ ਜਮ੍ਹਾਂ ਹੋਈ ਜਾਂਦਾ। ਇਸੇ ਕਰਕੇ ਨੱਬੇ ਪਚਾਨਵੇਂ ਪਰਸੈਂਟ ਕੁੜੀਆਂ ਨੂੰ ਪੀਸੀਓਡੀ, ਪੀਸੀਓਐਸ ਦੀ ਸਮੱਸਿਆ ਹੈ। ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ ਨੂੰ ਇਹ ਸਮੱਸਿਆ, ਜਿਨ੍ਹਾਂ ਨੂੰ ਵਿਆਹ ਤੋਂ ਪਹਿਲਾਂ ਇੰਨੀ ਸਮੱਸਿਆ, ਤਾਂ ਵਿਆਹ ਤੋਂ ਬਾਅਦ ਕਿੰਨੀ ਦੇਖੋ ਗੰਭੀਰਤਾ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਪੈਦਾ ਕਰਨ ਦੇ ਵਿੱਚ ਕਿੰਨੀ ਜਿਹੜੀ ਸਮੱਸਿਆ ਦਿੱਕਤ ਆਊਗੀ ਜੀ। ਕੰਮ ਤਾਂ ਬੰਦੇ ਵੀ ਕਰਕੇ ਖੁਸ਼ ਨਹੀਂ ਹੈਗੇ, ਮਸਲਾ ਤਾਂ ਇਹ ਹੈ ਨਾ। ਕੋਈ ਅੱਜ ਕੱਲ੍ਹ ਤੁਸੀਂ ਕਸਰਤ ਕਰਨ ਨੂੰ ਹਰ ਬੰਦਾ ਇਹ ਕਹਿੰਦਾ ਵੀ ਦਵਾਈ ਸਾਨੂੰ ਖਾਣ ਨੂੰ ਵੱਧ ਦੇ ਦਿਓ, ਪਰ ਸਾਨੂੰ ਕਸਰਤ ਕਰਨ ਨੂੰ ਨਾ ਕਹੋ, ਨਾ ਸਾਨੂੰ ਪਰਹੇਜ਼ ਰੱਖਣ ਨੂੰ ਕਹੋ।
ਕਾਰਨ ਤਾਂ ਇਹ ਵੀ ਬਹੁਤ ਵੱਡਾ ਨਾ, ਜਦੋਂ ਤੁਸੀਂ ਸਰੀਰ ਚੋਂ ਪਸੀਨਾ ਹੀ ਨਹੀਂ ਕੱਢਣਾ, ਸਰੀਰ ਨੂੰ ਹਿਲਾਉਣਾ ਹੀ ਨਹੀਂ, ਤਾਂ ਉੱਥੇ ਤੁਸੀਂ ਕਹਿ ਲਓ ਵੀ ਅਸੀਂ ਡਾਕਟਰਾਂ ਦੇ ਗੇੜੇ ਕੱਢ ਕੱਢ ਕੇ, ਦਵਾਈਆਂ ਖਾ ਖਾ ਕੇ ਆਪਣੇ ਮਨ ਨੂੰ ਤਾਂ ਪਰੇਸ਼ਾਨ ਕਰ ਲੈਂਦੇ ਹਾਂ, ਪਰ ਕਦੇ ਅਸੀਂ ਇਹ ਸੇਧ ਨਹੀਂ ਲੈਂਦੇ ਵੀ ਕਿਉਂ ਨਾ ਅਸੀਂ ਆਪਣੀ ਖੁਰਾਕ ਤੇ ਕਸਰਤ ਵਧਾ ਕੇ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਕਰ ਲਈਏ ਤੇ ਇਹਨਾਂ ਰੋਗਾਂ ਤੋਂ ਦੂਰ ਹੋ ਜਾਈਏ। ਅਸਲ ਦੇ ਵਿੱਚ ਇਹ ਅਰਬ ਕੰਟਰੀਆਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ ਜੀ ਇਹ ਚੀਜ਼, ਹੈ ਨਾ, ਤੇ ਇਰਾਨ ਦੇ ਵਿੱਚ ਕਹਿ ਲਓ ਇਹ ਪੈਦਾ ਹੋਣੀ ਹੈ ਜੀ, ਆਮ ਨਹੀਂ ਦੇਸ਼ਾਂ 'ਚ ਪੈਦਾ ਹੁੰਦੀ ਇਹ, ਇਰਾਨ ਦੇ ਵਿੱਚ ਜਾਂ ਅਰਬ ਕੰਟਰੀਆਂ ਦੇ ਵਿੱਚ ਇਹ ਪੈਦਾ, ਇਰਾਨ ਦੇ ਵਿੱਚ ਸਭ ਤੋਂ ਜ਼ਿਆਦਾ ਪੈਦਾ ਹੁੰਦੀ ਹੈ। ਇਹ ਬੂਟੀ ਨੂੰ ਮਰੀਅਮ ਬੂਟੀ ਜਾਂ ਨਬੀ ਬੂਟੀ ਕਿਹਾ ਜਾਂਦਾ ਹੈ। ਜਿਹੜੇ ਮਤਲਬ ਬਾਝ ਔਰਤ ਹੈ, ਪਰ ਨਾਲ ਦੇਖੋ ਸਭ ਤੋਂ ਵੱਡਾ ਪਰਹੇਜ਼ ਮੈਂ ਹਰ ਵਾਰ ਕਹਿੰਦਾ ਹੁੰਦਾ, ਬਾਝ ਔਰਤ ਦੀ ਦਿਨਾਂ ਦੇ ਵਿੱਚ ਜਿਹੜੀ ਕੁੱਖ ਹਰੀ ਕਰ ਦਿੰਦੀ ਹੈ ਇਹ। ਇਹਨੂੰ ਖਾਣ ਦਾ ਢੰਗ ਹੈ, ਕੀ ਢੰਗ ਹੈ ਇਹਦਾ ਖਾਣ ਦਾ? ਇਹਦਾ ਤੁਸੀਂ ਚੂਰਨ ਬਣਾ ਕੇ ਰੱਖਣਾ, ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਦੁੱਧ ਨਾਲ ਸੇਵਨ ਲਗਭਗ ਤਿੰਨ ਮਹੀਨੇ ਕਰ ਲਓ, ਤਾਂ ਲਗਭਗ ਤੁਸੀਂ ਪਹਿਲੇ ਮਹੀਨੇ ਤੋਂ ਲੈ ਕੇ ਕਹਿ ਲਓ ਤਿੰਨ ਮਹੀਨੇ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਪ੍ਰੈਗਨੈਂਸੀ ਉਹ ਲਗਭਗ ਬਿਲਕੁਲ ਹੋ ਜਾਂਦੀ ਹੈ। ਪਰ ਜੇ ਤੁਸੀਂ ਨਾਲ ਪੂਰੇ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਚੱਲਦੇ ਹੋ ਨਾਲ। ਅਗਲਾ ਆਪਣਾ ਆਪਾਂ ਹੋਰ ਸਵਾਲ ਦੱਸਦੇ ਹਾਂ, ਜਿਨ੍ਹਾਂ ਔਰਤਾਂ ਨੂੰ ਸਜੇਰੀਅਨ ਆਪਰੇਸ਼ਨ ਕਰਾਉਣ ਤੋਂ ਡਰ ਲੱਗਦਾ, ਉਹਨਾਂ ਨੇ ਕੀ ਕਰਨਾ ਹੈ? ਅੱਠਵੇਂ ਮਹੀਨੇ ਤੋਂ ਲੈ ਕੇ ਇਸ ਬੂਟੀ ਦਾ ਐਦਾਂ ਦੇਖੋ, ਰਾਤ ਨੂੰ ਪਾਣੀ ਦੇ ਵਿੱਚ ਇਹਨੂੰ ਭਿਉਂ ਦੇਣਾ ਤੁਸੀਂ, ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਤੁਸੀਂ ਇਹਦਾ ਪਾਣੀ ਪੀ ਲੈਣਾ। ਅੱਠਵੇਂ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ, ਜਦ ਤੱਕ ਡਿਲੀਵਰੀ ਦਾ ਟਾਈਮ ਹੈ, ਤੁਹਾਡਾ ਜਿਹੜਾ ਬੱਚਾ ਉਹ ਸਜੇਰੀਅਨ ਨਾਲ ਨਹੀਂ ਹੋਊਗਾ, ਨਾਰਮਲ ਬੱਚਾ ਪੈਦਾ ਹੋਊਗਾ, ਔਰ ਤੁਹਾਡੇ ਪੇਨ ਵੀ ਕਹਿ ਲਓ ਉਨਾ ਜ਼ਿਆਦਾ ਨਹੀਂ ਹੋਊਗਾ ਜਿੰਨਾ ਸਾਨੂੰ ਜ਼ਿਆਦਾ ਸਹਿਣਾ ਪੈਂਦਾ ਜੀ। ਜਿਹੜੀ ਚੀਜ਼ ਕੋਈ ਵੀ ਬੂਟੀ ਹੈ, ਜੜੀ ਬੂਟੀ ਹੈ, ਉਹਨਾਂ ਨੂੰ ਅੱਜ ਕੱਲ੍ਹ ਆਪਾਂ ਰਲਾ ਰਲਾ ਕੇ ਤਾਂ ਬਹੁਤ ਡਾਕਟਰ ਵੈਦ ਦਈ ਜਾਂਦੇ ਨੇ, ਪਰ ਹਰ ਬੂਟੀ ਦਾ ਇੱਕ ਬੂਟੀ ਪਤਾ ਨਹੀਂ ਕਿੰਨੇ ਕੁ ਰੋਗਾਂ ਨੂੰ ਠੀਕ ਕਰ ਦਿੰਦੀ ਹੈ, ਪਰ ਉਹਦਾ ਜਿਵੇਂ ਤ੍ਰਿਫਲਾ ਹੈ, ਤੁਸੀਂ ਕਹਿ ਲਓ ਵੀ ਹਜ਼ਾਰ ਰੋਗਾਂ ਦੇ ਵਿੱਚ ਉਹ ਕੰਮ ਕਰਦਾ, ਪਰ ਉਹਨੂੰ ਲੈਣ ਦਾ ਜਿਹੜਾ ਢੰਗ ਹੈ ਉਹ ਵੱਖੋ ਵੱਖਰਾ ਹਰ ਰੋਗ ਦੇ ਵਿੱਚ। ਇਹ ਨਹੀਂ ਵੀ ਹਰ ਰੋਗ 'ਚ ਇੱਕੋ ਚੀਜ਼ ਨਾਲ, ਹਰ ਚੀਜ਼ ਦਾ ਢੰਗ ਹੈ, ਜਦੋਂ ਤੁਸੀਂ ਉਹਦਾ ਢੰਗ ਸਮਝ ਲਿਆ ਲੈਣ ਦਾ, ਤਾਂ ਉਹ ਜ਼ਰੂਰ ਜਿਹੜੀ ਤੁਹਾਡੀ ਸਮੱਸਿਆ ਦਾ ਹੱਲ ਕਰਦੀ ਹੈ। ਆਯੁਰਵੇਦ ਦੇਖੋ ਜੀ ਉਹਦਾ ਸ਼ੋਧਨ ਕਰਦਾ ਹੈ, ਉਹਦੀ ਕਿਸੇ ਵੀ ਔਰਤ ਦੀ ਕੁੱਖ ਦਾ ਸ਼ੋਧਨ, ਮਤਲਬ ਕਹਿ ਲਓ ਇੱਕ ਤਰ੍ਹਾਂ ਦੀ ਉਹਦੇ ਨਾਲੋਂ ਅੰਦਰੋਂ ਸਫਾਈ, ਗਰਮੀ ਕੱਢਣੀ। ਜਦੋਂ ਤੱਕ ਤੁਹਾਡਾ ਸ਼ੋਧਨ ਨਹੀਂ ਹੁੰਦਾ ਤੁਹਾਡੇ ਸਰੀਰ ਦਾ, ਉਦੋਂ ਤੱਕ ਜਿਹੜਾ ਤੁਹਾਡਾ ਰੋਗ ਹੈ ਉਹ ਸਰੀਰ ਤੋਂ ਬਾਹਰ ਨਹੀਂ ਆ ਸਕਦਾ। ਜਿਹੜੀ ਔਰਤ ਨੂੰ ਜਦ ਤੱਕ ਮਾਹਵਾਰੀ ਆਉਂਦੀ ਹੈ ਜੀ, ਉਦੋਂ ਤੱਕ ਉਹ ਮਾਂ ਬਣਨ ਦਾ ਸੁਪਨਾ ਪੂਰਾ ਜ਼ਰੂਰ ਕਰ ਸਕਦੀ ਹੈ। ਉਹ ਉਹ ਇੱਕ ਪਰੇਸ਼ਾਨੀ ਹੈ, ਉਹ ਇੱਕ ਕਾਰਨ ਹੈ, ਕਿਸੇ ਕਾਰਨ ਕਰਕੇ ਰੁਕ ਗਈ, ਪਰ ਜਦੋਂ ਉਮਰ ਦੇ ਹਿਸਾਬ ਨਾਲ ਜਿਵੇਂ ਸੰਤਾਲੀ ਅਠਤਾਲੀ ਸਾਲ ਦੀ ਉਮਰ ਦੇ ਵਿੱਚ ਇੱਕ ਕੁਦਰਤੀ ਤੌਰ ਤੇ ਉਹਨੇ ਰੁਕਣਾ ਹੁੰਦਾ, ਪਰ ਜਿਹੜਾ ਤੀਹ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਰੁਕਣਾ ਉਹ ਇੱਕ ਕਾਰਨ ਹੈ।
ਓਕੇ, ਮੈਨੋਪੌਜ਼
ਉਸ ਕਾਰਨ ਨੂੰ ਠੀਕ ਕਰਕੇ, ਸ਼ੁੱਧ ਕਰਕੇ ਤਾਂ ਉਸ ਔਰਤ ਨੂੰ ਜ਼ਰੂਰ ਜਿਹੜਾ ਮਾਂ ਬਣਨ ਦਾ ਉਹਦਾ ਸੁਪਨਾ ਜ਼ਰੂਰ ਜ਼ਰੂਰ ਪੂਰਾ ਹੋ ਸਕਦਾ।